ਧਰਮੀ ਫੌਜੀਆਂ ਦਾ ਬਹੁਤ ਸਤਿਕਾਰ ਹੈ ਆਪਣੇ ਮਨਾਂ 'ਚ, ਸਦਾ ਹੀ ਉਹਨਾਂ ਦਾ ਸਤਿਕਾਰ ਕੌਮ ਕਰਦੀ ਰਹੂਗੀ। ਬੜੀ ਵੱਡੀ ਉਹਨਾਂ ਨੇ ਕੁਰਬਾਨੀ ਕੀਤੀ ਸੀ ਚੁਰਾਸੀ ਤੋਂ ਬਾਅਦ 'ਚ। ਲੇਕਿਨ ਉਹ ਗੱਲ ਵੱਖਰੀ ਆ ਜਿਹੜਾ ਕੈਂਡੀਡੇਟ ਉਹ ਕੌਣ ਆ, ਪਰ ਕੈਂਡੀਡੇਟ ਬਣਾਇਆ ਤਾਂ ਉਹਨੇ ਬਾਦਲ ਅਕਾਲੀ ਦਲ ਨੇ ਆ। ਬਾਦਲ ਅਕਾਲੀ ਦਲ ਉਹ ਇੱਕ ਉਹੀ ਉਹੀ ਗੱਲ ਹੈ ਨਾ, ਜੋ ਇੱਕ ਗੁੱਟ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਆਢਾ ਲਿਆ। ਕਿਹੜਾ ਸਿੱਖ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਪਾਸੇ ਹੋ ਜਾਵੇ? ਉਹਨਾਂ ਨੇ ਹੁਕਮਨਾਮੇ ਮੰਨੇ ਨਹੀਂਗੇ। ਹੁਕਮਨਾਮੇ ਮੰਨੇ ਹੁੰਦੇ ਅੱਜ ਨੂੰ ਪੰਜਾਬ ਦੇ ਹਾਲਾਤ ਹੋਰ ਹੋਣੇ ਸੀਗੇ, ਇਸ ਹਲਕੇ ਦੇ ਹਾਲਾਤ ਹੋਰ ਹੋਣੇ ਸੀਗੇ, ਐਦਾਂ ਦੀ ਗੱਲ ਨਹੀਂ ਸੀ ਹੋਣੀ ਫਿਰ। ਪਰ ਜੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਾਡੇ ਪੰਥ ਦੇ ਸਿਧਾਂਤ ਦਾ ਪਤਾ ਹੀ ਕੁਝ ਨਹੀਂਗਾ, ਤੇ ਫਿਰ ਆਹ ਪੰਥਕ ਲੋਕ ਉਹਨੂੰ ਕਿਵੇਂ ਪ੍ਰਵਾਨ ਕਰਨਗੇ? ਉਹਨੂੰ ਨਹੀਂ ਵੋਟਾਂ ਪਾਉਣਗੇ ਕਰਕੇ ਉਹ ਪੰਥ ਦੇ ਭਗੌੜੇ ਨੇ। ਸੋ ਇਹ ਜਿਹੜਾ ਰਿਜ਼ਲਟ ਆ, ਜਿਵੇਂ ਪਹਿਲਾਂ ਤੋਂ ਹੀ ਅੱਗੇ ਵੀ ਕਹਿ ਚੁੱਕੇ ਆ ਕਿ ਰਿਕਾਰਡ ਦੁਬਾਰਾ ਇੱਥੇ ਤਰਨਤਾਰਨ ਵਿੱਚ ਬਣਨਾ ਆ, ਜਿਹੜਾ ਪਹਿਲਾਂ ਵੀ ਖਡੂਰ ਸਾਹਿਬ 'ਚ ਬਣਿਆ, ਤਰਨਤਾਰਨ ਦੀ ਸੀਟ ਤੇ ਪਹਿਲਾਂ ਬਣਿਆ, ਹੁਣ ਇਹ ਦੋ ਹਜ਼ਾਰ ਪੱਚੀ ਦੇ ਬਾਈ ਇਲੈਕਸ਼ਨ ਵਿੱਚ ਇੱਕ ਵਾਰ ਫੇਰ ਦੁਬਾਰਾ ਇਤਿਹਾਸ ਦੁਹਰਾਇਆ ਜਾਣਾ।